ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ ਸਾਰਾ ਸਾਰਿਆਂ ਦਾ। ਔਰ ਗੁਲਜ਼ਾਰ ਸਾਹਿਬ ਦੇ ਸ਼ਬਦਾਂ ਨਾਲ ਅੱਜ ਦਾ ਇਹ ਵਲੌਗ ਸ਼ੁਰੂ ਕਰਦੇ ਆ। ਬੜੇ ਖੂਬਸੂਰਤ ਸ਼ਬਦਾਂ ਨਾਲ ਗੁਲਜ਼ਾਰ ਸਾਹਿਬ ਨੇ ਕਿਹਾ ਕਿ ਰਿਸ਼ਤੇ ਉੱਥੇ ਬਣਾਉਣੇ ਚਾਹੀਦੇ ਜਿੱਥੇ ਕੋਈ ਤੁਹਾਡੀ ਕਦਰ ਕਰੇ ਔਰ ਜਿੱਥੇ ਤੁਸੀਂ ਰਿਸ਼ਤਿਆਂ ਨੂੰ ਨਿਭਾ ਸਕਦੇ ਜੇ, ਅਦਰਵਾਈਜ਼ ਰਿਸ਼ਤਿਆਂ ਨੂੰ ਖਰਾਬ ਨਾ ਕੀਤਾ ਜਾਵੇ। ਔਰ ਸਾਡਾ ਜਿਹੜਾ ਰਿਸ਼ਤਾ ਵਾ ਉਹ ਸਾਹਿਤਕਾਰਾਂ ਦਾ ਕਲਮ ਨਾਲ ਜੁੜਿਆ ਰਿਸ਼ਤਾ ਵਾ। ਔਰ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੀ ਤਰਨ ਤਾਰਨ ਦੀ ਇਹ ਲਾਇਬ੍ਰੇਰੀ ਆ, ਇਹ ਭਾਈ ਸਾਹਿਬ ਭਾਈ ਮੋਹਨ ਸਿੰਘ ਵੈਦ, ਔਰ ਜਿਨ੍ਹਾਂ ਦਾ ਕਿਤਾਬਾਂ ਨਾਲ ਮੋਹ ਸੀ ਔਰ ਉਹਨਾਂ ਦੇ ਨਾਂ ਤੇ ਇਹ ਲਾਇਬ੍ਰੇਰੀ ਆ ਜਿਨ੍ਹਾਂ ਨੇ ਸਾਹਿਤ ਦੀ ਜੜ੍ਹ ਤਰਨ ਤਾਰਨ ਲਾਈ ਸੀ। ਔਰ ਅੱਜ ਸਾਡੇ ਤਰਨ ਤਾਰਨ ਦੇ ਇਸੇ ਹੀ ਗੰਢਾਂ ਵਾਲੀ ਧਰਮਸ਼ਾਲਾ ਦੇ ਵਿਹੜੇ ਦੇ ਅੰਦਰ ਪੰਜਾਬੀ ਸਾਹਿਤ ਦਾ ਇੱਕ ਵੱਖ-ਵੱਖ ਸਭਾਵਾਂ ਤੋਂ ਸਾਡੇ ਜਿੰਨੇ ਵੀ ਤਰਨ ਤਾਰਨ ਦੇ ਤੇ ਅੰਮ੍ਰਿਤਸਰ ਦੇ, ਕੁਝ ਗੁਰਦਾਸਪੁਰ ਦੇ, ਲੁਧਿਆਣੇ ਦੇ ਸਾਹਿਤਕਾਰ ਇੱਥੇ ਪਹੁੰਚ ਰਹੇ ਆ। ਔਰ ਉਹਨਾਂ ਦੇ ਤੁਸੀਂ ਦੇਖ ਸਕਦੇ ਜੇ ਕਿ ਰੋਟੀ ਪਾਣੀ ਦਾ ਵੀ ਇੰਤਜ਼ਾਮ ਚੱਲ ਰਿਹਾ। ਔਰ ਅੰਦਰ ਮੈਂ ਤੁਹਾਨੂੰ ਦਿਖਾਉਣਾ ਤੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਜਿਹੜੇ ਆ ਉਹ ਮੋਮੈਂਟੋ ਵੀ ਦਿੱਤੇ ਜਾਣਗੇ। ਔਰ ਇਹ ਵੇਖਣ ਨੂੰ ਤੇ ਇਹ ਛੋਟਾ ਜਿਹਾ ਸਨਮਾਨ ਆ, ਪਰ ਇਹ ਉਹਨਾਂ ਦੀ ਆ ਜਿਨ੍ਹਾਂ ਨੇ ਸਾਹਿਤ ਦੀ, ਪੰਜਾਬੀ ਸਾਹਿਤ ਦੇ ਵਿੱਚ ਲੰਮਾ ਸਮਾਂ ਆਪਣੀ ਸਾਂਝ ਪਾਈ। ਔਰ ਦੋਸਤੋ, ਇੱਦਾਂ ਹੀ ਮੈਂ ਇਹ ਵਲੌਗ ਤੁਹਾਡੇ ਨਾਲ ਅੱਗੇ ਅੱਗੇ ਜੋ ਵੀ ਇਹਦੀਆਂ ਗਤੀਵਿਧੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਰਹੂੰਗਾ। ਔਰ ਇਹ ਆ ਮੇਰੀ ਸ਼ੁਰੂਆਤ ਦਾ ਪਹਿਲੇ ਮਿੰਟ, ਔਰ ਇਹਨੂੰ ਆਪਾਂ ਵਲੌਗ ਨੂੰ ਅੱਗੇ ਵਧਾਉਂਦੇ ਤੁਰੇ ਜਾਵਾਂਗੇ। ਤੋਂ ਮੇਰੇ ਨਾਲ ਖੜੇ ਨੇ ਇਸ ਟਾਈਮ ਸੁਰਜੀਤ ਸਾਜਨ ਜੀ, ਔਰ ਇਹ ਪੰਜਾਬੀ ਗਜ਼ਲ ਦੇ ਵਿੱਚ ਬੜੀ ਮੁਹਾਰਤ ਰੱਖਦੇ ਆ। ਔਰ ਮੈਂ ਉਸ ਪਿ- ਪਿੰਡ ਦੀ ਮਿੱਟੀ ਨੂੰ ਸਲਾਮ ਕਰਦਾ ਜਿਸ ਪਿੰਡ ਤੋਂ ਇਹ ਇਹ ਜੰਮੇ ਪਲੇ ਨੇ, ਔਰ ਉਹ ਪਿੰਡ ਹੈਗਾ ਸੁਰਜੀਤ ਪਾਤਰ ਜੀ ਉਹਨਾਂ ਦਾ ਹੈ।
ਹਾਂਜੀ ਹਾਂ।
ਔਰ ਸੁਰਜੀਤ ਪਾਤਰ ਜੀ ਹੁਣੀ ਪੰਜਾਬੀ ਦੇ ਵਿੱਚ ਚਾਹੇ ਉਹ ਦੇਸ਼ ਹੋਵੇ, ਵਿਦੇਸ਼ ਹੋਵੇ, ਲਹਿੰਦਾ ਪੰਜਾਬ ਹੋਵੇ, ਚੜ੍ਹਦਾ ਪੰਜਾਬ ਹੋਵੇ, ਔਰ ਉਹ ਜਾਣਿਆ ਪਹਿਚਾਣਿਆ ਨਾਮ ਆ। ਔਰ ਪੰਜਾਬੀ ਦੇ ਵਿੱਚ ਜਿੰਨਾ ਉਹ ਕੰਮ ਕਰਕੇ ਗਏ ਆ ਕਿ ਸ਼ਾਇਦ ਹੀ ਕੋਈ ਕਰ ਪਾਵੇ। ਕਈ ਵਾਰੀ ਨਾ ਅਸੀਂ ਮੁਰਾਦ ਕਰਦੇ ਹਾਂ ਕਿ ਅਸੀਂ ਮਿਲਣਾ ਕੋਈ ਤੁਹਾਡੇ ਦਿਲ 'ਚ ਇੱਕ ਚੀਜ਼ ਹੁੰਦੀ। ਜਦੋਂ ਮੈਂ ਸ਼ੁਰੂ 'ਚ ਲਿਖਣਾ ਸ਼ੁਰੂ ਕੀਤਾ ਸੀ ਕਵਿਤਾ, ਤੇ ਮੈਂ ਤਰਲੋਚਨੀ ਦੀ ਕਵਿਤਾ ਤੋਂ ਇੰਪ੍ਰੈਸ ਸੀ ਬਹੁਤ ਜ਼ਿਆਦਾ, ਲਾਲੀ ਜੀ।
ਹਾਏ, ਕਿਆ ਬਾਤ!
ਔਰ ਅੱਜ ਵੇਖੋ ਸਬੱਬ ਹੈ ਕਿ ਐਡਾ ਵੱਡਾ ਗਜ਼ਲ ਦਾ ਨਾਂ ਔਰ ਮੇਰੇ ਨਾਲ ਖੜੇ ਆ।
ਹੂੰ ਹੂੰ ਸਹੀ ਗੱਲ, ਬਿਲਕੁਲ।
ਤੇ ਸਰ, ਤੁਸੀਂ ਤਰਨ ਤਾਰਨ ਆਏ, ਤੁਹਾਡਾ ਜੀ ਆਇਆਂ ਨੂੰ।
ਬਹੁਤ ਸ਼ੁਕਰੀਆ ਭਾਜੀ।
ਤੁਹਾਨੂੰ ਮਿਲ ਕੇ ਇੰਨੀ ਕੁ ਖੁਸ਼ੀ ਹੋਈ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
Welcome.
ਜਿਸ ਤਰ੍ਹਾਂ ਕਹਿੰਦੇ ਨਾ ਪਾਕਿਸਤਾਨ 'ਚ ਮਿਲ ਕੇ ਇੱਕ ਦੂਜੇ ਨੂੰ ਖੁਸ਼ੀ ਹੁੰਦੀ, ਸੱਤਰਾਂ ਸਾਲਾਂ ਤੋਂ ਮਿਲਦੇ ਆ, ਲਗਭਗ ਜਜ਼ਬਾਤ ਉਸ ਤਰ੍ਹਾਂ ਦੇ ਹੀ ਆ।
ਹਾਂ, ਨਹੀਂ, ਤੁਹਾਨੂੰ ਵੀ ਮਿਲ ਕੇ ਇਸ ਮੁਕੱਦਸ ਜਿਹੜੀ ਇਹ।
ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨੀ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਹੈ ਕੋਠੀ। ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਹੈ ਕੋਠੀ। ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ। ਹੋ ਕੰਜਰ ਮਾਰੇ ਲਲਕਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਨਾ ਦੁਖੀਆਂ ਦੀ ਸਰਕਾਰ ਸੁਣੇ, ਨਾ ਦੁਖੀਆਂ ਲਈ ਕੋਈ ਦਾਰੂ। ਨਾ ਦੁਖੀਆਂ ਦੀ ਸਰਕਾਰ ਸੁਣੇ, ਨਾ ਦੁਖੀਆਂ ਲਈ ਕੋਈ ਦਾਰੂ। ਆ ਬੈਠਾ ਵਿੱਚ ਛਪਾਰ ਦੇ ਕਮਲਾ, ਬੈਠਾ ਵਿੱਚ ਛਪਾਰ ਦੇ ਕਮਲਾ, ਤੈਨੂੰ ਹੀ ਤਾਨੇ ਮਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਾਣਨ ਮੈਨੂੰ, ਉਹ ਮੈਨੂੰ ਆਟੇ ਵਾਂਗੂ ਛਾਣਨਾ ਮੈਨੂੰ। ਉਹ ਮੇਰੇ ਭਰਮ ਭੁਲੇਖੇ ਕੱਢਦੇ ਨੇ, ਉਹ ਕਰ ਦਿੰਦੇ ਨੇ ਚਾਨਣਾ ਮੈਨੂੰ। ਉਹ ਬੜੀ ਲੱਗੀ ਚਿਤਮਣੀ ਰਹਿੰਦੀ ਏ, ਉਹ ਮੇਰੇ ਹਾਸਿਆਂ ਨੂੰ, ਉਹ ਮੇਰੇ ਰੋਣਿਆਂ ਨੂੰ, ਉਹ ਮੈਨੂੰ ਲੋੜ ਬੜੀ ਹੈ ਕੁਝ ਨਿੰਦਕਾਂ ਦੀ, ਉਹ ਜਿਹੜੇ ਦੋ ਦਿਨ ਮੇਰੇ ਧੋਣਿਆਂ ਨੂੰ।
ਤੇਰੀ ਕੁੱਖ ਦੀ ਜਾਏ ਹਾਂ, ਤੇਰੀ ਸ਼ਾਨ ਬਣਾਵਾਂਗੀ। ਬਾਬਲ ਦੀ ਪਗੜੀ ਦਾ ਪੂਰਾ ਮਾਣ ਵਧਾਵਾਂਗੀ।
ਨਾ ਕਰ ਬੈਠੀਂ ਪਿਆਰ ਸੋਹਣਿਆ। ਬੇਕਦਰਾਂ ਦੀ ਦੁਨੀਆ ਅੰਦਰ ਨਾ ਕਰ ਬੈਠੀਂ ਪਿਆਰ ਸੋਹਣਿਆ, ਸੱਜਣਾ ਛੱਡ ਕੇ ਕਦ ਤੁਰ ਜਾਣਾ, ਕੋਈ ਨਹੀਂ ਇਤਬਾਰ ਸੋਹਣਿਆ।
ਆਖੋ ਕਿਹੜੀ ਮੈਂ ਇਹੋ ਤੱਕਦਾ ਹਾਂ ਤੇਰੀ ਰਾਹ ਕਿ ਕਿਹੜੀ ਏ। ਮੇਰਾ ਤਿਹੋ ਤਰੇਲ ਕਰੇ, ਮੇਰਾ ਤਿਹੋ ਤਰੇਲ ਕਰੇ ਕਿਤੇ ਹੌਕਾ ਨਾ ਭਰ ਜਾ, ਮੇਰਾ ਤਿਹੋ ਤਰੇਲ ਕਰੇ ਕਿਤੇ ਹੌਕਾ ਨਾ ਭਰ ਜਾ, ਤੇਰੇ ਬਿਨ ਪਿਆਸਾ ਹੀ ਤੜਪਾਂ ਤੇ ਮਰ ਜਾਵਾਂ।
ਬਹੁਤ ਖੂਬ।
ਤੇਰੇ ਬਿਨ ਪਿਆਸਾ ਹੀ ਤੜਪਾਂ ਤੇ ਮਰ ਜਾਵਾਂ, ਤੇਰੇ ਬਿਨ ਕੀ ਕਰਨਾ ਏ ਖੇੜਾ ਜਾਂ ਖੇੜੀ, ਤੇਰੇ ਬਿਨ ਕੀ ਕਰਨਾ ਏ ਖੇੜਾ ਜਾਂ ਖੇੜੀ, ਮੈਂ ਇਹੋ ਤੱਕਦਾ ਹਾਂ ਤੇਰੀ ਰਾਹ ਕਿ ਕਿਹੜੀ ਏ। ਪਲ ਪਲ ਪਹਿਰ ਹੋ ਕੇ, ਪਲ ਪਲ ਪਹਿਰ ਹੋ ਕੇ ਇਹ ਵਕਤ ਕੇ ਲੰਘਦਾ ਏ, ਪਲ ਪਲ ਪਹਿਰ ਹੋ ਕੇ ਇਹ ਵਕਤ ਕੇ ਲੰਘਦਾ ਏ, ਮੇਰਾ ਸਹਿਜ ਸੁਹੱਪਣ ਹੀ ਮੈਨੂੰ ਨਿਤ ਡੰਗਦਾ ਏ, ਮੇਰਾ ਸਹਿਜ ਸੁਹੱਪਣ ਹੀ ਮੈਨੂੰ ਨਿਤ ਡੰਗਦਾ ਏ। ਤੇਰਾ ਤਾਂ ਆਉਣਾ ਵੀ ਜੋ ਹਵਾ ਦੀ ਗੇੜੀ ਏ, ਤੇਰਾ ਤਾਂ ਆਉਣਾ ਵੀ ਜੋ ਹਵਾ ਦੀ ਗੇੜੀ ਏ, ਮੈਂ ਇਹੋ ਤੱਕਦਾ ਹਾਂ ਤੇਰੀ ਰਾਹ ਤੇ ਕਿਹੜੀ ਏ। ਪੱਤਰਾਂ ਤੋਂ ਪੁੱਛਦਾ ਹਾਂ, ਪੱਤਰਾਂ ਤੋਂ ਪੁੱਛਦਾ ਹਾਂ ਮੇਰੀ ਖੁਸ਼ਬੂ ਨਹੀਂ ਦੱਸਦੀ, ਪੱਤਰਾਂ ਤੋਂ ਪੁੱਛਦਾ ਹਾਂ ਮੇਰੀ ਖੁਸ਼ਬੂ ਨਹੀਂ ਦੱਸਦੀ, ਕੰਡਿਆਂ ਵਿੱਚ ਰਮ ਜਾਂਦੀ ਮੇਰੀ ਪੀੜ ਹੈ ਜੋ ਹੱਸਦੀ, ਕੰਡਿਆਂ ਵਿੱਚ ਰਮ ਜਾਂਦੀ ਮੇਰੀ ਪੀੜ ਹੈ ਜੋ ਹੱਸਦੀ। ਦੱਸੋ ਤਾਂ ਪੱਤਣਾਂ ਤੋਂ ਅੱਜ ਸੁਰ ਕਿਸ ਚੇਰੀ ਏ, ਦੱਸੋ ਤਾਂ ਪੱਤਣਾਂ ਤੋਂ ਅੱਜ ਸੁਰ ਕਿਸ ਚੇਰੀ ਏ, ਮੈਂ ਇਹੋ ਤੱਕਦਾ ਹਾਂ ਤੇਰੀ ਰਾਹ ਕਿ ਕਿਹੜੀ ਏ। ਤੇਰੀ ਯਾਦ ਬਿਨਾਂ ਜੀਣਾ, ਤੇਰੀ ਯਾਦ ਬਿਨਾਂ ਜੀਣਾ ਮੇਰਾ ਮੁਸ਼ਕਿਲ ਹੋ ਜਾਂਦਾ, ਤੇਰੀ ਯਾਦ ਬਿਨਾਂ ਜੀਣਾ ਮੇਰਾ ਮੁਸ਼ਕਿਲ ਹੋ ਜਾਂਦਾ, ਮੈਨੂੰ ਚੈਨ ਨਹੀਂ ਮਿਲਦਾ, ਮੈਨੂੰ ਆਪਾ ਹੈ ਖਾਂਦਾ, ਮੈਨੂੰ ਚੈਨ ਨਹੀਂ ਮਿਲਦਾ, ਮੇਰਾ ਆਪਾ ਹੈ ਖਾਂਦਾ।
ਕਿਆ ਬਾਤ ਹੈ।
ਉਹ ਸਾਗਰ ਕੀ ਜਾਣੇ ਜੋ ਬੰਨੀ ਬੇੜੀ ਏ, ਉਹ ਸਾਗਰ ਕੀ ਜਾਣੇ ਜੋ ਬੰਨੀ ਬੇੜੀ ਏ, ਮੈਂ ਫੁੱਲ ਦੀ ਪੱਤੀ ਹੋ ਜਦ ਆਖੋ ਕਿਹੜੀ ਏ, ਮੈਂ ਇਹੋ ਤੱਕਦਾ ਹਾਂ ਤੇਰੀ ਰਾਹ ਕਿ ਕਿਹੜੀ ਏ। ਇਹ ਮੇਰੀ ਨਜ਼ਮ ਸੀ ਛੋਟੀ ਜਿਹੀ ਜਿਹਦੇ ਨਾਲ ਮੈਂ ਹਾਜ਼ਰੀ ਲਵਾਈ।
ਬਹੁਤ ਖੂਬ ਭਾਜੀ।
ਔਰ ਮੈਂ ਅੱਜ ਸਾਡੇ ਇੱਥੇ ਆਏ ਨੇ ਮੋਚੀ ਜੀ, ਇਹਨਾਂ ਦੀ ਆਵਾਜ਼ ਦਾ ਔਰ ਇਹਨਾਂ ਦੇ ਗਜ਼ਲ ਕਹਿਣ ਦਾ ਅੰਦਾਜ਼ ਦਾ ਮੈਂ ਕਾਇਲ ਹਾਂ। ਪਰ ਮੈਨੂੰ ਹਮੇਸ਼ਾ ਹੀ ਇੱਕ ਜਿਹੜਾ ਗਮ ਜਿਹਾ ਇਹ ਰਹਿੰਦਾ ਕਿ ਮੇਰੇ ਕੋਲ ਸੁਰ ਨਹੀਂ ਹੈਗੀ ਇੰਨੀ ਲਾਜਵਾਬ ਜਿੰਨੀ ਇਹਨਾਂ ਕੋਲ ਆ। Thank you sir ਸਾਰਿਆਂ ਦਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਤੇਜ ਪ੍ਰਤਾਪ ਜੀ ਸਾਡੇ ਬਹੁਤ ਹੀ ਸੀਨੀਅਰ ਲੇਖਕ ਵੀ ਆ ਔਰ ਸਾਡਾ ਭੈਣ ਜੀ ਦਵਿੰਦਰ ਖੁਸ਼ ਜੀ ਧਾਲੀਵਾਲ, ਜੋ ਕਿ ਚੰਡੀਗੜ੍ਹ ਤੋਂ ਸਾਡਾ ਮੈਸੇਜ ਪ੍ਰਵਾਨ ਕਰਕੇ ਕੱਚੇ ਧਾਗੇ ਦੀ ਡੋਰ ਦੇ ਨਾਲ ਇੱਥੇ ਆਏ ਆ ਔਰ ਬਹੁਤ ਹੀ ਵਧੀਆ ਇਹ ਲੇਖਕ ਆ। ਚਾਰ ਪੰਜ ਇਹਨਾਂ ਦੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ, ਇੱਕ ਨਾਵਲ ਇਹਨਾਂ ਦਾ ਨਵਾਂ ਹੀ ਆਇਆ। ਅੱਜ ਇਹਨਾਂ ਨੂੰ ਕਲਪਨਾ ਚਾਵਲਾ ਪੁਰਸਕਾਰ ਦੇ ਕੇ ਸਨਮਾਨਿਤ ਵੀ ਸਭਾ ਵੱਲੋਂ ਕੀਤਾ ਜਾਣਾ ਹੈ। ਮੈਂ ਭੈਣ ਜੀ ਦੇ ਕੋਲੋਂ ਗੁਜ਼ਾਰਿਸ਼ ਕਰਦਾ ਕਿ ਆਪਣਾ ਕਲਾਮ ਸਰੋਤਿਆਂ ਨਾਲ ਸਾਂਝਾ ਕਰਨਗੇ। ਆਓ ਭੈਣ ਜੀ।
ਵਾਲਾ ਵੀ ਧੀਆਂ ਨੇ ਜੱਫੀ ਮੰਗਾ। ਉੱਚੀਆਂ ਮੰਜ਼ਿਲਾਂ ਵਿੱਚ ਨੇ ਉਹ ਵਾਸੇ ਹੋ ਗਏ, ਬਚਪਨ ਵਾਲੇ ਘਰ ਵੀ ਬਚਪਨ ਵਾਂਗੂ ਹੀ ਹੋ ਗਏ। ਬੋਲੀ ਵਿੱਚ ਵੀ ਹੁਣ ਬੇਹੱਦ ਫਰਕ ਆ ਜਿਹਾ ਆ ਗਿਆ। ਸਤਿ ਸ੍ਰੀ ਅਕਾਲ ਪਿਆਰੀ।
ਮਾਵਾਂ ਦੇ ਕਿੱਥੇ ਬਹਿ ਇਤਿਹਾਸ ਲਿਖਾਂ ਬਾਪੂ ਦੀਆਂ ਸੁੱਖਾਂ ਦੇ, ਕਿੱਥੇ ਬਹਿ ਕੇ ਗੀਤ ਲਿਖਾਂ ਮੈਂ ਸੋਹਣਿਆਂ ਰੁੱਖਾਂ ਦੇ।
ਦੇ ਹਨੇਰੇ ਤੋਂ ਡਰ ਲੱਗਦਾ ਹੈ, ਚਿੰਤਾਵਾਂ ਦੇ ਘੇਰੇ ਤੋਂ ਡਰ ਲੱਗਦਾ ਹੈ।
ਕਿਆ ਬਾਤ ਹੈ, ਕਿਆ ਬਾਤ।
ਚਿੰਤਾਵਾਂ ਦੇ ਘੇਰੇ ਤੋਂ ਡਰ ਲੱਗਦਾ ਹੈ। ਤੇ ਸ਼ੇਰ ਦੇਖਣਾ ਕਿ ਦਰਦ ਕਿਸੇ ਦਾ ਭੋਰਾ ਨਾ ਮਹਿਸੂਸ ਕਰੇ, ਦਰਦ ਕਿਸੇ ਦਾ ਭੋਰਾ ਨਾ ਮਹਿਸੂਸ ਕਰੇ, ਇਸ ਤਰ੍ਹਾਂ ਦੇ ਜੇਰੇ ਤੋਂ ਡਰ ਲੱਗਦਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਆਵੇ ਬੜਾ ਕੰਗਾਲ ਦਿਸਦਾ ਏ,
ਬਹੁਤ ਵਧੀਆ ਜੀ, ਬਹੁਤ ਵਧੀਆ।
ਕਲਮ ਦਾ ਸ਼ਹਿਨਸ਼ਾਹ ਭਾਵੇਂ ਬੜਾ ਕੰਗਾਲ ਦਿਸਦਾ ਏ, ਜੋ ਇਸ ਦੇ ਕੋਲ ਹੁੰਦਾ ਏ ਕਿਸੇ ਦੇ ਕੋਲ ਨਹੀਂ।
ਬਹੁਤ ਸੋਹਣਾ, ਬਹੁਤ ਹੀ ਖੂਬਸੂਰਤ ਸ਼ਬਦ, ਬਹੁਤ ਹੀ ਖੂਬਸੂਰਤ।
ਜੋ ਇਸ ਦੇ ਕੋਲ ਹੁੰਦਾ ਏ ਕਿਸੇ ਦੇ ਕੋਲ ਨਹੀਂ।
ਲੋਕਾਂ ਦੇ ਵਿੱਚ ਭੰਡਦਾ ਫਿਰਦਾ, ਸੱਪ ਬਣ ਸਾਨੂੰ ਡੰਗਦਾ ਫਿਰਦਾ। ਲੋਕਾਂ ਦੇ ਵਿੱਚ ਭੰਡਦਾ ਫਿਰਦਾ, ਸੱਪ ਬਣ ਸਾਨੂੰ ਡੰਗਦਾ ਫਿਰਦਾ।
ਲਾਰਿਆਂ ਦੇ ਸ਼ਹਿਰ ਤੋਂ ਦਿਲ ਛੋਟੇ ਵੱਡੇ ਚੁਬਾਰਿਆਂ ਦੇ ਸ਼ਹਿਰ ਤੋਂ ਚੱਲਿਆ ਦੂਰ।
ਕਿਆ ਬਾਤ, ਕਿਆ ਬਾਤ।
ਸ਼ਿਕਵੇ ਸ਼ਿਕਾਇਤਾਂ ਤਨਹਾਈਆਂ ਪੱਲੇ ਪੈ ਗਈਆਂ।
ਸਿਫਤਾਂ ਨਾ ਮੁੱਕੀਆਂ। ਅੱਖਾਂ ਮੁੰਦਾਂ ਅੱਖਾਂ ਖੋਲ੍ਹਾਂ, ਨੂਰ।
ਨੂਰ ਤੇਰੇ ਨੂੰ ਹਰ ਥਾਂ ਟੋਲਾਂ, ਮੈਨੂੰ ਜਾਪੇ ਨੇੜੇ ਆਉਂਦਾ, ਮੈਨੂੰ ਜਾਪੇ ਸਭ ਕੁਝ ਕਹਿੰਦਾ, ਹੁੰਦਾ ਜਾਵਾਂ ਨੇੜੇ ਨੇੜੇ। ਖਿਆਲਾਂ ਦੇ ਵਿੱਚ ਕਾਗਜ਼ ਤੇਰੇ, ਤੰਗ ਤੰਗ ਹੁੰਦੇ ਜਾਂਦੇ ਸਿੱਧੂ ਹੁਣ ਇਹਨਾਂ ਦੇ ਘੇਰੇ, ਉਹ ਦੁਨੀਆ ਦੇ।
ਸਰਕਾਰੀ ਸੀ। ਬਿਪਤਾ ਵੇਲੇ ਔਖਾ ਹੁੰਦਾ ਕਰਨਾ ਹੱਲ ਸਵਾਲਾਂ ਨੂੰ। ਵਿਖੜੇ ਰਸਤੇ ਦਾਦੀ ਤੁਰ ਪਈ ਲੈ ਕੇ ਛੋਟੇ ਬਾਲਾਂ ਨੂੰ।
ਕਿਸੇ ਨਾ ਖੋਲਿਆ। ਉੱਠ ਕੇ ਬੂਹਾ ਕਿਸੇ ਨਾ ਖੋਲਿਆ। ਮੁੜ ਗਈ ਦਰਵਾਜ਼ਿਓਂ ਪ੍ਰਭਾਤ ਸੀ।
ਕਿਆ ਬਾਤ, ਕਿਆ ਬਾਤ ਸਰ, ਕਿਆ ਬਾਤ।
ਮੁੜ ਗਈ ਦਰਵਾਜ਼ਿਓਂ ਪ੍ਰਭਾਤ ਸੀ। ਔਰ ਸਾਜਨ ਜੀ, ਇੱਕ ਸ਼ੇਰ ਹੈ।
ਅੱਛਾ।
ਨਾ ਬਿਰਖ ਝੂਮੇ ਨਾ ਫਸਲਾਂ ਨੱਚੀਆਂ,
ਹਾਂ,
ਨਾ ਬਿਰਖ ਝੂਮੇ ਨਾ ਫਸਲਾਂ ਨੱਚੀਆਂ, kehri rut de eh bhala barsaat ਸੀ ..
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ।
kehri rut de eh bhala barsaat c ..
ਜੇ ਤੂੰ ਜਰਾ ਰੁਕ ਜਾਂਦਾ, ਜੇ ਤੂੰ ਕਰਦਾ ਨਾ ਕਾਹਲੀ, ਜੇ ਤੂੰ ਜਰਾ ਰੁਕ ਜਾਂਦਾ। ਜੇ ਉਹ ਨਹੀਂ ਸੀ ਝੁਕਿਆ ਤਾਂ ਤੂੰ ਝੁਕ ਜਾਂਦਾ, ਕਰਦਾ ਨਾ ਕਾਹਲੀ, ਜੇ ਤੂੰ ਜਰਾ ਰੁਕ ਜਾਂਦਾ, ਕਰਦਾ ਨਾ ਕਾਹਲੀ, ਜੇ ਤੂੰ ਜਰਾ ਰੁਕ ਜਾਂਦਾ।
ਲੁੱਟ ਗਿਆ ਏ ਓ ਯਾਰਾ, ਲੁੱਟ ਗਿਆ ਏ। ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਕੜਾਕੀਆਂ, ਸ਼ਗਨਾਂ ਦੇ ਫੜੇ ਨਾ ਵੇ ਦਾਗ ਸਾਥੋਂ ਲਾਗੀਆਂ। ਮੈਂ ਚੰਦਰੀ ਮਾਨ ਭਾਗਣ ਜੀ ਨੇ ਲਾਸ਼ ਤੇਰੀ ਨੂੰ ਵੇਖ ਲਿਆ। ਸੀ ਇੱਕ ਦਿਨ ਤੇਰੀ ਸੇਕੀ ਲੋਹੜੀ, ਤੇ ਅੱਜ ਸਿਵੇ ਤੇਰੇ ਨੂੰ ਸੇਕ ਲਿਆ। ਹੋ ਓ।
ਕਰੇ ਜੋ ਮਾਫ਼ ਭੁੱਲ ਜਾਵੇ, ਉਹੀ ਬਸ ਯਾਰ ਸੱਚਾ ਹੈ। ਉਮਰਾਂ ਤੀਕ ਦਿਲ ਦਾ ਹੀ ਨਿਭੇ ਤਕਰਾਰ ਨਹੀਂ ਰਹਿ।
ਮੈਂ ਪੁੱਛਿਆ ਉਸ ਸਵਾਲ ਮੀਆਂ, ਕਿੰਨੀ ਵਾਰ ਸੀਨੇ ਵਿੱਚ ਛੇਕ ਹੋਏ, ਫਿਰ ਸੁੱਤੀ ਤੂੰ ਸੱਜਣਾ ਨਾਲ ਮੀਆਂ।
ਹੁੰਦਿਆਂ ਨੇ ਸਾਰੀਆਂ ਆਪਣੀਆਂ ਜਾਨਾਂ ਗਵਾ ਦਿੱਤੀਆਂ। ਅੱਜ ਉਹ ਜਵਾਨੀ ਇੰਗਲੈਂਡ ਤੇ ਅਮਰੀਕਾ, ਕੈਨੇਡਾ ਦੇ ਵਿੱਚ ਉਹਨਾਂ ਗੋਰਿਆਂ ਦੇ ਤਲਵੇ ਚੱਟ ਰਹੀ ਹੈ। ਕਿੱਥੇ ਘਾਟ? ਸਾਡਾ ਐਡਾ ਅਮੀਰ ਪੰਜਾਬ ਦਾ ਵਿਰਸਾ, ਸਾਡਾ ਐਡਾ ਅਮੀਰ ਗੁਰੂਆਂ ਦੀ ਵਿਰਾਸਤ ਸਾਨੂੰ ਕਿਉਂ ਛੱਡ ਕੇ ਜਾਣਾ ਪੈ ਰਿਹਾ? ਉਹਨੇ ਮੈਨੂੰ ਸਵਾਲ ਕੀਤਾ ਕਿ ਕਿਉਂ ਜਾ ਰਹੇ ਨੇ? ਮੈਂ ਸਮਝਦਾ ਕਿ ਜੇਕਰ ਅੱਜ ਪੰਜਾਬ ਦੇ ਵਿੱਚੋਂ ਪ੍ਰਵਾਸ ਹੋ ਰਿਹਾ ਹੈ, ਪੰਜਾਬ ਦੇ ਵਿੱਚੋਂ ਨੌਜਵਾਨੀ ਬਾਹਰ ਜਾ ਰਹੀ ਹੈ, ਪੰਜਾਬ ਦੀ ਨੌਜਵਾਨੀ ਪੰਜਾਬੀ ਨਾਲੋਂ ਟੁੱਟਦੀ ਜਾ ਰਹੀ ਹੈ, ਤਾਂ ਉਸ ਦੀਆਂ ਜ਼ਿੰਮੇਵਾਰ ਸਰਕਾਰਾਂ ਨੇ, ਅਸੀਂ ਖੁਦ ਹਾਂ। ਕਦੇ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ ਕਿ ਜਦੋਂ ਅਸੀਂ ਪੰਜਾਬੀ ਪੜ੍ਹਦੇ ਹਾਂ, ਪੰਜਾਬੀ ਬੋਲਦੇ ਹਾਂ, ਪੰਜਾਬੀ ਸੁਣਦੇ ਹਾਂ, ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਬੱਚੇ, ਛੋਟੇ ਛੋਟੇ ਬੱਚਿਆਂ ਨਾਲ ਗੱਲ ਕਰਦੇ ਹਾਂ, ਤਾਂ ਅਸੀਂ ਪੰਜਾਬੀ ਤੋਂ ਇੱਕਦਮ ਹਿੰਦੀ 'ਚ।
ਇਹ ਦੋਸਤੋ, ਲੁਧਿਆਣੇ ਤੋਂ ਮੇਰੇ ਵੱਡੇ ਵੀਰ ਜੀ ਤਰਲੋਚਨ ਲੋਚੀ ਔਰ ਪਟਿਆਲੇ ਤੋਂ ਡਾਕਟਰ ਟਿੱਕਾ ਸਿੱਧੂ ਜੀ, ਜਿਹੜੇ ਸ਼ਾਹੀ ਪਰਿਵਾਰ ਚੋਂ ਨੇ ਕੈਪਟਨ ਸਾਹਿਬ ਦੇ, ਔਰ ਅੱਜ ਆਏ ਅਸੀਂ ਇੱਥੇ, ਸਾਡੀ ਸਾਹਿਤ ਸਭਾ ਦਾ ਪ੍ਰੋਗਰਾਮ ਸੀ, ਇਹ ਮੇਰੇ ਕੋਲ ਆਏ ਔਰ ਆਹ ਦਰਬਾਰ ਸਾਹਿਬ ਆ ਸਾਡੇ ਪਿੱਛੇ ਔਰ ਅਸੀਂ ਉਹਨਾਂ ਨੂੰ ਖੜੇ ਆ ਸਹਿਯੋਗ ਕਰਨ ਇਹਨਾਂ ਨੂੰ, ਔਰ ਬੜੀ ਖੁਸ਼ੀ ਦਾ ਇਹ ਅੱਜ ਦਾ ਦਿਨ ਆ ਜਿਹੜਾ। ਡਾਕਟਰ ਸਾਹਿਬ, ਕਹੋਗੇ ਕੁਝ?
ਤੁਹਾਨੂੰ ਮਿਲ ਕੇ ਤਾਂ ਇੰਨੀ ਅਤਿਅੰਤ ਬੇਅੰਤ ਖੁਸ਼ੀ ਹੋਈ ਨਾ ਵੀ ਦੱਸ ਨਹੀਂ ਸਕਦੇ।
ਇਹ ਲੋਚੀ ਜੀ।
ਬਸ ਬਹੁਤ ਚੰਗਾ ਲੱਗਿਆ ਤਰਨ ਤਰਨ ਸਾਹਿਬ ਆ ਕੇ, ਖਾਸ ਕਰਕੇ ਕੀਰਤ ਵਰਗੇ ਵੀਰ ਨੂੰ ਮਿਲਣਾ ਮੇਰੇ ਲਈ ਇੱਕ ਪ੍ਰਾਪਤੀ ਹੈ। ਸੋ ਬਾਕੀ ਫੰਕਸ਼ਨ 'ਚ ਵੀ ਬਹੁਤ ਪਿਆਰੇ ਦੋਸਤ ਮਿਲੇ, ਸੋ ਚੰਗਾ ਲੱਗਿਆ ਇੱਥੇ ਆ ਕੇ। ਔਰ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਖੜੇ ਆ, ਬਾਬਾ ਜੀ ਦੀ ਨਗਰੀ, ਸੋ ਬਹੁਤ ਚੰਗਾ ਲੱਗਿਆ ਮੁਕੱਦਸ ਧਰਤੀ ਤੇ ਆ ਕੇ, ਇਸ ਪਵਿੱਤਰ ਧਰਤੀ ਤੇ ਆ ਕੇ ਅੱਜ ਮੈਂ ਬਹੁਤ ਖੁਸ਼ ਹਾਂ।
ਠੀਕ ਆ sir, thank you, thank you ਜੀ। ਆਇਆਂ ਨੂੰ ਸਰ, ਬਹੁਤ।